ਸ਼੍ਰੀ ਗੁਰੂ ਰਵਿਦਾਸ ਜੀ ਦੀ ਜਯੰਤੀ ਦੇ ਮੌਕੇ ਤੇ ਖੁਰਾਲਗੜ੍ਹ ਦੇ ਮੀਨਾਰੇ ਬੇਗਮਪੁਰਾ ਦੇ ਉਦਘਾਟਨ ਕਰਨ ਤੋਂ ਬਾਅਦ ਇਸ ਤੇ ਵਿਵਾਦ ਸ਼ੁਰੂ ਹੋ ਗਿਆ ਹੈ। ਇਸ ਮੌਕੇ ਸਥਾਨਕ ਲੋਕਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨੇ ਸਾਧੇ ਨੇ। ਉਹਨਾਂ ਦਾ ਕਹਿਣਾ ਹੈ ਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਇਹ ਪ੍ਰੋਜੈਕਟ ਇੱਕ ਸੌ ਦਸ ਕਰੋੜ ਦੀ ਲਾਗਤ ਨਾਲ ਸ਼੍ਰੋਮਣੀ ਅਕਾਲੀ ਦਲ ਸਰਕਾਰ ਨੇ ਸ਼ੁਰੂ ਕਰਵਾਇਆ ਸੀ। ਉਸ ਤੋਂ ਬਾਅਦ ਕਾਂਗਰਸ ਦੇ ਵੱਲੋਂ ਇਸ ਤੇ ਥੋੜਾ ਕੰਮ ਕਰਵਾਇਆ ਗਿਆ ਤੇ ਹੁਣ ਆਮ ਆਦਮੀ ਪਾਰਟੀ ਨੇ ਬਿਨਾਂ ਕੋਈ ਕੰਮ ਮੁਕੰਮਲ ਕੀਤੇ ਇਸ ਦਾ ਉਦਘਾਟਨ ਕੀਤਾ ਹੈ।
ਇਹ ਸਾਰਾ ਪ੍ਰੋਜੈਕਟ ਜਿਹੜਾ ਹੈਗਾ, ਮਾਨਯੋਗ ਬੀਬੀ ਅੰਬਿਕਾ ਸੋਨੀ, ਉਸ ਵੇਲੇ ਦੇ ਐਮਪੀ, ਉਹਨਾਂ ਨੇ ਇਹ ਦੋ ਹਜ਼ਾਰ ਚਾਰ ਪੰਜ ਦੇ ਵਿੱਚ ਜਦੋਂ ਮੈਂ ਐਮਐਲਏ ਸੀ, ਉਦੋਂ ਉਹਨਾਂ ਨੇ ਸ਼ੁਰੂਆਤ ਕੀਤੀ ਸੀ ਢਾਈ ਕਰੋੜ ਰੁਪਏ ਦੇ ਨਾਲ, ਜਿਹਦੇ ਨਾਲ ਉੱਥੇ ਇੱਕ ਕਮਿਊਨਿਟੀ ਸੈਂਟਰ, ਇਨਫੋਰਮੇਸ਼ਨ ਸੈਂਟਰ ਤੇ ਹੋਰ ਕਈ ਕੁਝ ਜਿਹੜਾ ਹੈਗਾ ਉਹ ਬਣ ਕੇ ਤਿਆਰ, ਤੁਸੀਂ ਪਿਆ ਦੇਖਿਆ ਹੋਣਾ। ਤੇ ਬਾਦਲ ਸਾਹਿਬ ਨੇ ਇਹਦੀ ਮਨਾਰੇ ਬੇਗਮਪੁਰਾ ਦੇ ਨਾਂ ਦੇ ਨਾਲ ਇਹ ਜਿਹੜਾ ਪ੍ਰੋਜੈਕਟ ਹੈਗਾ ਇਹਦੀ ਸ਼ੁਰੂਆਤ ਕੀਤੀ। ਇਹਦੀ ਹੈਗੀ ਹੈ ਕਾਂਗਰਸ ਦੀ ਸਰਕਾਰ ਆਈ ਹੈ, ਉਹਨਾਂ ਨੇ ਇਹਨਾਂ ਦੀਆਂ ਪੁਰਾਣੀਆਂ ਪੇਮੈਂਟਾਂ ਵੀ ਤੇ ਦੋ ਹਜ਼ਾਰ ਇੱਕੀ 'ਚ ਕਰੀਬ ਕਰੀਬ ਬਹੱਤਰ ਲੱਖ ਕਰੋੜ ਰੁਪਏ ਦੀ ਜਿਹੜੀ ਹੈ ਪੇਮੈਂਟ ਇਹ ਟੈਂਡਰ ਦੇ ਕੇ ਉਹ ਨਵੀਂ ਸ਼ੁਰੂਆਤ ਕੀਤੀ ਹੈ ਜਿਹੜੀ ਹੈ, ਜਿਹਦੇ ਨਾਲ ਕਿ ਅੱਜ ਤੱਕ ਇਹ ਕੰਮ ਚੱਲ ਰਿਹਾ ਹੈਗਾ।
ਤੇ ਜਿਹੜਾ ਪਿਛਲੇ ਦਿਨੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਮਨਾਰੇ ਬੇਗਮਪੁਰਾ ਦਾ ਉਦਘਾਟਨ ਕਰਕੇ ਗਏ ਹੈ, ਬੜੀ ਖੁਸ਼ੀ ਦੀ ਗੱਲ ਹੈ ਕਿ ਲੋਕਾਈ ਨੂੰ ਇੱਕ ਸਮਰਪਿਤ ਕੀਤਾ ਸ਼੍ਰੀ ਗੁਰੂ ਰਵਿਦਾਸ ਦਾ ਤੇ ਯਾਦਗਾਰ ਦੇ ਵਿੱਚ ਜਿਹੜਾ ਮਨਾਰੇ ਬੇਗਮਪੁਰਾ ਬਣ ਰਿਹਾ, ਤੇ ਬਹੁਤ ਵਧੀਆ ਗੱਲ ਹੈ। ਪਰ ਉੱਥੇ ਮੈਂ ਸਰਦਾਰ ਭਗਵੰਤ ਮਾਨ ਨੂੰ ਬੇਨਤੀ ਕਰਦਾ, ਸਾਡੇ ਮੁੱਖ ਮੰਤਰੀ ਸਾਹਿਬ ਨੂੰ, ਕਿ ਇਹ ਜਿਹੜਾ ਰੋਡ ਹੈ ਆਪਾਂ ਦੇਖਦੇ ਹਾਂ ਇਹ ਖੁਰਾਲਗੜ੍ਹ ਸਾਹਿਬ ਨੂੰ ਜਾ ਰਿਹਾ, ਇਹ ਮਨਾਰੇ ਬੇਗਮਪੁਰਾ ਨੂੰ ਜਾ ਰਿਹਾ, ਤੇ ਨਾਲ ਹੀ ਜਿਹੜਾ ਸ਼੍ਰੀ ਗੁਰੂ ਰਵਿਦਾਸ ਦਾ ਤਪ ਸਥਲ ਹੈ ਖੁਰਾਲਗੜ੍ਹ ਸਾਹਿਬ, ਉੱਥੇ ਨੂੰ ਵੀ ਜਾ ਰਿਹਾ। ਜੇ ਇੱਥੋਂ ਉੱਪਰੋਂ ਘੁੰਮ ਕੇ ਜਾਈਏ ਤਾਂ ਚਰਨ ਗੰਗਾ ਨੂੰ ਵੀ ਇਹੀ ਰੋਡ ਜਾ ਰਿਹਾ। ਤਾਂ ਉਦਘਾਟਨ ਕਰ ਗਏ, ਪਰ ਰੋਡ ਇਹ ਪਿਛਲੀ ਬਰਸਾਤ ਦਾ ਹੜ੍ਹ ਗਿਆ ਸੀ ਤੇ ਅੱਜ ਵੀ ਉਹੀ ਹਾਲਤ ਹੈਗੀ ਹੈ। ਤੇ ਇਹ ਜਿਹੜੇ ਕੰਮ ਹੈਗੇ ਹੈ, ਜਦੋਂ ਅਸੀਂ ਮਨਾਰੇ ਬੇਗਮਪੁਰਾ ਜਾਂਦੇ ਹਾਂ, ਭਗਵਾਨ ਸਾਹਿਬ ਨੂੰ ਬੇਨਤੀ ਹੈ ਕਿ ਅਕਾਲੀ ਸਰਕਾਰ ਦੇ ਟਾਈਮ ਸ਼ੁਰੂ ਹੋਇਆ ਸੀ, ਕਾਂਗਰਸ ਦੇ ਟਾਈਮ ਵੀ ਨਹੀਂ ਬਣ ਪਾਇਆ, ਅਕਾਲੀਆਂ ਤੋਂ ਵੀ ਨਹੀਂ ਬਣ ਪਾਇਆ, ਦੋ ਸਾਲ ਇਹਨਾਂ ਦੀ ਸਰਕਾਰ ਨੂੰ ਵੀ ਹੋ ਗਏ, ਅਧੂਰੇ ਦਾ ਉਦਘਾਟਨ ਕਰਕੇ ਚਲੇ ਗਏ। ਤੇ ਇਸ ਕਰਕੇ ਬੇਨਤੀ ਹੈ ਕਿ ਲੋਕ ਅੱਜ ਉੱਥੇ ਜਦੋਂ ਗਏ ਆਪਾਂ, ਤਾਂ ਉੱਥੇ ਜਿਹੜੀ ਸੰਗਤ ਹੈ ਉਹ ਦੂਰੋਂ ਦੂਰੋਂ ਇਹਨੂੰ ਦੇਖਣ ਆ ਰਹੀ ਹੈ, ਤੇ ਜਦੋਂ ਦੇਖਦੇ ਹੈ ਤਾਂ ਅਧੂਰਾ ਦੇਖ ਕੇ ਉਹਨਾਂ ਨੂੰ ਵੀ ਨਿਰਾਸ਼ਾ ਹੁੰਦੀ ਹੈ। ਜਿਹੜੀ ਇਹ ਨਿਰਾਸ਼ਾ ਹੈਗੀ ਹੈ, ਤੁਸੀਂ ਜੋ ਉਦਘਾਟਨ ਕਰਨਾ ਸੀ ਵਧੀਆ ਉਦਘਾਟਨ ਕਰ ਦਿੱਤਾ, ਪਰ ਇਹਨੂੰ ਜਲਦੀ ਤੋਂ ਜਲਦੀ ਕੰਪਲੀਟ ਕੀਤਾ ਜਾਵੇ ਤਾਂ ਕਿ ਜਿਹੜੀ ਸੰਗਤ ਹੈ ਉਹ ਨਿਰਾਸ਼ ਨਾ ਹੋਵੇ। ਤੇ ਜਿਹੜੀਆਂ ਸੜਕਾਂ ਟੁੱਟੀਆਂ ਹੈ, ਪੁਲੀਆਂ ਟੁੱਟੀਆਂ ਛੇ ਛੇ ਮਹੀਨੇ ਤੋਂ, ਇਹਨਾਂ ਨੂੰ ਕੰਪਲੀਟ ਕਰਤਾ ਜਾਵੇ ਤਾਂ ਕਿ ਸੰਗਤ ਜਿਹੜੀ ਇੱਥੇ ਆ ਰਹੀ ਹੈ ਉਹ ਉੱਥੇ ਆਰਾਮ ਨਾਲ ਪਹੁੰਚ ਸਕੇ, ਉਹਨਾਂ ਦੀਆਂ ਗੱਡੀਆਂ ਜਾ ਸਕਣ, ਬਾਈਕ ਜਾ ਸਕਣ, ਤਾਂ ਕਿ ਲੋਕਾਂ ਨੂੰ ਦਿੱਕਤ ਨਾ ਆਵੇ। ਇਹ ਜਿਹੜਾ ਸ਼੍ਰੀ ਗੁਰੂ ਰਵਿਦਾਸ ਦਾ ਤਪ ਸਥਲ ਹੈਗਾ ਹੈ, ਇਹਨੂੰ ਜਿਹੜਾ ਪੂਰੀ ਤਰ੍ਹਾਂ ਡਿਵੈਲਪ ਕਰਨ ਲਈ ਸਰਕਾਰ ਨੂੰ ਆਪ ਅੱਗੇ ਹੋ ਕੇ ਯੋਗਦਾਨ ਪਾਉਣਾ ਚਾਹੀਦਾ।
ਅਸੀਂ ਜੀ ਤਲਵਾੜੇ ਤੋਂ, ਹੁਸ਼ਿਆਰਪੁਰ ਜ਼ਿਲ੍ਹੇ ਤੋਂ ਆਏ ਹਾਂ ਜੀ ਇੱਥੇ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ। ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਿਹੜੇ ਹੈਗੇ ਆ ਜਨਮ ਸਥਾਨ ਜੋ ਵੀ ਹੈ ਇੱਥੇ ਖੁਰਾਲਗੜ੍ਹ ਸਾਹਿਬ, ਉੱਥੇ ਅਸੀਂ ਦਰਸ਼ਨ ਕਰਨ ਵਾਸਤੇ ਆਏ ਸੀਗੇ ਤੇ ਸਾਨੂੰ ਪਤਾ ਲੱਗਿਆ ਜੀ ਇੱਥੇ ਇੱਕ ਮਤਲਬ ਇਹ ਬਣਦਾ ਪਿਆ ਹੈਗਾ ਮੀਨਾਰੇ ਬੇਗਮਪੁਰਾ, ਤੇ ਅਸੀਂ ਇਹਨਾਂ ਦੇ ਵੀ ਦਰਸ਼ਨ ਕਰਨ ਆਏ ਆ। ਥੋੜਾ ਸੈਰ ਸਪਾਟੇ ਵਾਸਤੇ ਇੱਧਰ ਨੂੰ ਅਸੀਂ ਨਿਕਲ ਆਏ ਤਾਂ ਕਿ ਇਹ ਸਾਨੂੰ ਵੀ ਪਤਾ ਲੱਗਾ ਕਿ ਸੈਰ ਸਪਾਟੇ ਵਾਸਤੇ ਜਗ੍ਹਾ ਬਣ ਰਹੀ ਹੈ। ਤੇ ਇਹ ਜਗ੍ਹਾ ਜੀ ਅਕਾਲੀ ਦਲ ਅਕਾਲੀਆਂ ਨੇ ਇਹਨਾਂ ਦੀ ਸ਼ੁਰੂਆਤ ਕੀਤੀ ਸੀਗੀ ਬਣਾਉਣ ਵਾਸਤੇ। ਉਸ ਤੋਂ ਬਾਅਦ ਇਹਨਾਂ ਦਾ ਕੁਛ ਕੁ ਕੰਮ ਕਾਂਗਰਸ ਸਰਕਾਰ ਨੇ ਵੀ ਕਰਾਇਆ ਜੀ। ਤੇ ਅਸੀਂ ਮੌਜੂਦਾ ਸਰਕਾਰ ਸ੍ਰੀ ਭਗਵੰਤ ਮਾਨ ਸਾਹਿਬ ਜੀ ਅੱਗੇ ਬੇਨਤੀ ਕਰਦੇ ਹਾਂ ਕਿ ਇਸ ਪ੍ਰੋਜੈਕਟ ਨੂੰ ਅਧੂਰਾ ਨਾ ਛੱਡਿਆ ਜਾਏ ਤੇ ਜਲਦੀ ਤੋਂ ਜਲਦੀ ਪੂਰਾ ਕੀਤਾ ਜਾਏ, ਤਾਂ ਕਿ ਸੰਗਤਾਂ ਜੋ ਆਉਂਦੀਆਂ ਨੇ ਉਹ ਨਿਰਾਸ਼ ਹੋ ਕੇ ਨਾ ਜਾਣ।
ਜਿਹਦੇ ਬੇਗਮਪੁਰਾ ਮੀਨਾਰ ਦਾ ਜਿਹੜਾ ਅਧੂਰੇ ਪ੍ਰੋਜੈਕਟ ਦਾ ਜਿਹੜਾ ਉਦਘਾਟਨ ਕਰਨ ਦੇ ਲਈ ਮੁੱਖ ਮੰਤਰੀ ਸਾਹਿਬ ਨੇ ਆਉਣਾ ਸੀਗਾ। ਸਾਡੇ ਇਲਾਕੇ ਬੀਤ ਦੇ ਲੋਕਾਂ ਨੂੰ ਬੜੀਆਂ ਆਸਾਂ ਸੀਗੀਆਂ ਕਿ ਦੋ ਸਾਲ ਦੇ ਵਿੱਚ ਪਹਿਲੀ ਵਾਰ ਮੁੱਖ ਮੰਤਰੀ ਸਾਡੇ ਇਲਾਕੇ ਦੇ ਵਿੱਚ ਆ ਰਹੇ ਹੈ। ਸਾਡੇ ਬੀਤ ਇਲਾਕੇ ਦੀਆਂ ਸਮੱਸਿਆਵਾਂ ਜਿਹੜੀਆਂ ਅਸੀਂ ਕਈ ਵਾਰ ਇਲਾਕੇ ਦੇ ਵਿਧਾਇਕ, ਡਿਪਟੀ ਸਪੀਕਰ ਰਾਹੀਂ ਵੀ ਸਰਕਾਰ ਤੱਕ ਪਹੁੰਚਾਈਆਂ ਤੇ ਮੁੱਖ ਮੰਤਰੀ ਨੂੰ ਅਸੀਂ ਆਪਣੀ ਬੀਤ ਭਲਾਈ ਕਮੇਟੀ ਵੱਲੋਂ ਜਿਹੜਾ ਮੰਗ ਪੱਤਰ ਉਹ ਵੀ ਭੇਜ ਚੁੱਕੇ ਹਾਂ। ਪਰ ਲੋਕਾਂ ਨੂੰ ਆਸਾਂ ਇੰਨੀਆਂ ਸੀਗੀਆਂ ਵੀ ਮੁੱਖ ਮੰਤਰੀ ਸਾਹਿਬ ਪਹਿਲੀ ਵਾਰ ਆ ਰਹੇ ਹੈ, ਬਹੁਤ ਕੁਝ ਕਰਕੇ ਜਾਣਗੇ, ਪਰ ਨਾ ਉੱਥੇ ਲੋਕਾਂ ਨੂੰ ਨੇੜੇ ਫਟਕਣ ਦਿੱਤਾ ਗਿਆ। ਕਿਸੇ ਵੀ ਸੰਸਥਾ ਨੂੰ, ਜਿਹੜੀ ਇੱਥੇ ਦੀਆਂ ਸਵੈ ਸੇਵੀ ਜਥੇਬੰਦੀਆਂ, ਪੰਚਾਇਤਾਂ, ਬੀਤ ਭਲਾਈ ਕਮੇਟੀ ਹੈ, ਕਿਸੇ ਨੂੰ ਵੀ ਉਹਦੇ ਨੇੜੇ ਨਹੀਂ ਜਾਣ ਦਿੱਤਾ ਗਿਆ। ਜਿਹੜੀਆਂ ਸਾਡੀਆਂ ਮੰਗਾਂ ਸੀਗੀਆਂ, ਜਿਨ੍ਹਾਂ ਦੀ ਅਸੀਂ ਆਸ ਕਰਦੇ ਸੀਗੇ, ਭਾਵੇਂ ਜਿਹੜਾ ਬੇਗਮਪੁਰਾ ਮੀਨਾਰ ਨੂੰ ਚਰਨ ਗੰਗਨ ਰਸਤਾ ਜਾਂਦਾ ਹੈ, ਉਹਦੀ ਅਸੀਂ ਬਾਰ-ਬਾਰ ਮੰਗ ਕਰਦੇ ਹਾਂ ਕਿ ਇੱਥੇ ਬਹੁ ਮੰਤਵੀ ਚੈੱਕ ਡੈਮ ਉਸਾਰਿਆ ਜਾਵੇ ਤੇ ਉਹ ਚੈੱਕ ਡੈਮ ਦੇ ਉੱਤੇ ਉੱਤੇ ਜਿਹੜੀ ਸੜਕ ਜਾਵੇ ਤੇ ਉਹ ਕਈ ਪਰਪਸ ਦੇ ਲਈ ਉਹ ਚੈੱਕ ਡੈਮ ਵਰਤਿਆ ਜਾ ਸਕਦਾ। ਉਹ ਮੰਗ ਵੱਲ ਕੋਈ ਧਿਆਨ ਨਹੀਂ ਦਿੱਤਾ ਤੇ ਸਾਡਾ ਹਸਪਤਾਲ ਚੌਵੀ ਘੰਟੇ ਸਿਹਤ ਸਹੂਲਤਾਂ ਦੇਣ ਲਈ ਅਸੀਂ ਬਾਰ-ਬਾਰ ਮੰਗ ਕਰਦੇ ਰਹੇ ਹਾਂ, ਉਹ ਚਿੱਟਾ ਹਾਥੀ ਸਾਬਤ ਹੋ ਰਿਹਾ। ਸਕੂਲਾਂ 'ਚ ਅਧਿਆਪਕਾਂ ਦੀ ਬਹੁਤ ਵੱਡੀ ਘਾਟ ਹੈ। ਇਹ ਜਿਹੜਾ ਇਤਿਹਾਸਕ ਸਥਾਨ ਹੈ ਖੁਰਾਲਗੜ੍ਹ ਸਾਹਿਬ, ਇੱਥੇ ਨੂੰ ਬੱਸਾਂ ਦੇ ਰੂਟ ਇੱਥੋਂ ਵੱਖ ਵੱਖ ਵੱਡੇ ਸ਼ਹਿਰਾਂ ਨੂੰ, ਚੰਡੀਗੜ੍ਹ, ਲੁਧਿਆਣਾ, ਅੰਮ੍ਰਿਤਸਰ ਨੂੰ ਔਰ ਜਿਹੜੇ ਬੱਸਾਂ ਦੇ ਰੂਟ ਚੱਲਣੇ ਚਾਹੀਦੇ ਹੈ, ਉਹ ਸੜਕਾਂ ਵੀ ਨਹੀਂ ਹੈ ਤਾਂ ਨਾ ਹੀ ਕੋਈ ਰੂਟਾਂ ਦਾ ਐਲਾਨ ਕਰਕੇ ਗਏ। ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਜਿਹੜੀ ਲੋਕਾਂ ਨੂੰ ਚੁੱਭਦੀਆਂ ਸਮੱਸਿਆਵਾਂ, ਉਹ ਕਿਸੇ ਦਾ ਕੋਈ ਹੱਲ ਨਹੀਂ ਕੀਤਾ। ਜਿਹੜੇ ਬਾਰ-ਬਾਰ ਲੋਕ ਸੰਘਰਸ਼ਾਂ ਦੇ ਮੈਦਾਨ 'ਚ ਵੀ ਰਹੇ ਹੈ, ਇਹ ਸਰਕਾਰ ਨੇ ਵਾਅਦੇ ਵੀ ਕੀਤੇ ਹੈ। ਇੱਥੇ ਜਿਹੜਾ ਉਹ ਭਾਵੇਂ ਨਸ਼ਿਆਂ ਦੀ ਗੱਲ ਹੈ, ਮਾਈਨਿੰਗ ਦੀ ਗੱਲ ਹੈ, ਤੇ ਨਾਲ ਜਿਹੜਾ ਅਸੀਂ ਪਿਛਲੇ ਲੰਬੇ ਸਮੇਂ ਸਤਾਸੀ ਦਿਨ ਇੱਥੇ ਲੋਕ ਬਚਾਓ ਪਿੰਡ ਬਚਾਓ ਸੰਘਰਸ਼ ਕਮੇਟੀ ਨੇ ਜਿਹੜਾ ਐਕਸ਼ਨ ਕਰਕੇ ਲਗਾਤਾਰ ਵਾਤਾਵਰਨ ਨੂੰ ਜਿਹੜਾ ਬਚਾਉਣ ਦੇ ਲਈ, ਪ੍ਰਦੂਸ਼ਣ ਮੁਕਤ ਕਰਨ ਦੇ ਲਈ ਫੈਕਟਰੀਆਂ ਦੇ ਪ੍ਰਦੂਸ਼ਣ ਦੇ ਖਿਲਾਫ ਮੋਰਚਾ ਲੜਿਆ। ਇਸ ਸਰਕਾਰ ਨੇ ਸਾਡੇ ਨਾਲ ਝੂਠੇ ਵਾਅਦੇ ਕਰਕੇ ਉਸ ਧਰਨੇ ਦਾ ਕਤਲ ਕਰਕੇ ਉਹ ਧਰਨਾ ਵੀ ਖਤਮ ਕਰਾਇਆ, ਤੇ ਪਰ ਪਰ ਜਿਹੜਾ ਉਹ ਸਾਡੇ ਨਾਲ ਕੀਤੇ ਵਾਅਦੇ ਸੀ ਸਰਕਾਰ ਨੇ, ਸਰਕਾਰ ਦਾ ਕੈ ਦੋ ਕੈਬਨਿਟ ਮੰਤਰੀ ਵਿੱਚ ਬੈਠ ਕੇ ਜਿਹੜੇ ਵਾਅਦੇ ਕੀਤੇ ਸੀ, ਉਹ ਵਾਅਦੇ ਵਫਾ ਨਹੀਂ ਹੋਏ। ਅਸੀਂ ਮੰਗ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਜਾਂ ਹੋਰ ਵੀ ਜਿੰਨੇ ਵੀ ਕੈਬਨਿਟ ਮੰਤਰੀ, ਇੱਥੇ ਹਰ ਸਾਲ ਕੋਈ ਨਾ ਕੋਈ ਮੰਤਰੀ ਆਉਂਦਾ ਇਸ ਪ੍ਰੋਗਰਾਮ ਤੇ, ਪਰ ਕਦੇ ਵੀ ਇਲਾਕੇ ਦੀਆਂ ਸਮੱਸਿਆਵਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਇਹ ਲੋਕਾਂ ਦਾ ਹੁਣ ਜਿਹੜਾ ਸਬਰ ਦਾ ਬੰਨ੍ਹ ਹੈ ਉਹ ਜਿਹੜਾ ਟੁੱਟ ਚੁੱਕਾ, ਲੋਕ ਸੰਘਰਸ਼ਾਂ ਦੇ ਵਿੱਚ ਪੈਣ ਨੂੰ ਤਿਆਰ ਹੈ। ਜੇ ਸਰਕਾਰਾਂ ਨੇ ਇਸੇ ਤਰ੍ਹਾਂ ਸਾਡੇ ਨਾਲ ਮਤਲਬ ਸਾਨੂੰ ਲੋਲੀਪੋਪ ਜਿਹੇ ਦਿਖਾਉਂਦੇ ਰਹੇ ਤਾਂ ਲੋਕ ਸੰਘਰਸ਼ਾਂ ਦਾ ਪਿੜ ਮੱਲਣਗੇ। ਧੰਨਵਾਦ।